ਪੈਸੇ ਆਪਣੇ ਕੋਲ ਹੈ ਨਹੀਂ ਸੀ, ਥੋੜ੍ਹੇ ਨੀਵੇਂ ਪਾਸਿਓਂ ਆਪਾਂ ਆਏ ਹਾਂ ਘਰ 'ਚ, ਅਤੇ ਮੈਂ ਉੱਥੇ ਪਟਿਆਲੇ Theatre ਕਰਦੇ ਕਰਦੇ, ਕਿਉਂਕਿ Theatre, Punjabi Theatre ਸਾਡੀ ਬਦਨਸੀਬੀ ਹੈ ਕਿ Punjabi Theatre 'ਚ ਪੈਸਾ ਨਹੀਂ ਗੇ, ਲੋਕ ਨਾ ਦੇਖਣ ਲਈ ਵੀ ਨਹੀਂ ਆਉਂਦੇ ਫ੍ਰੀ 'ਚ ਵੀ।
ਹੂੰ। ਹਾਂਜੀ ਹਾਂ। ਹਾਂਜੀ ਹਾਂਜੀ।
ਅੱਜ ਇਹ ਜਿਹੜਾ ਸਾਡਾ ਲਾਈਨ ਹੈ ਨਾ, ਪਹਿਲਾਂ ਇਹਨੂੰ ਬਹੁਤ ਉਹਦੀ ਨਜ਼ਰ ਨਾਲ ਦੇਖਦੇ ਸੀ ਵੀ ਇਹ ਤਾਂ ਕਿਸੇ ਕੰਮ ਦਾ ਨਹੀਂ ਹੈ, ਭੰਡ ਮਰਾਸੀ ਟਾਈਪ ਕਹਿੰਦੇ ਹੁੰਦੇ ਸੀਗੇ।
ਹਾਂਜੀ ਹਾਂਜੀ।
ਹੁਣ ਸਾਡੇ ਮਤਲਬ ਜਿੰਨੀ ਵੀ ਕਮਿਊਨਿਟੀਜ਼ ਹੈ, ਸਿਰਫ Punjab ਨਹੀਂ, ਹਰ ਪਾਸੋਂ ਨਾ ਬੱਚੇ Theatre ਵੱਲ ਆਉਣਾ ਚਾਹੁੰਦੇ ਨੇ, ਫਿਲਮਾਂ ਵੱਲ ਆਉਣਾ ਚਾਹੁੰਦੇ ਨੇ। Theatre ਜਿਹੜਾ ਬੇਸਿਕ ਇੱਕ ਟ੍ਰੇਨਿੰਗ ਦੇ ਦਿੰਦਾ ਤੁਹਾਨੂੰ, ਉਸ ਤੋਂ ਬਾਅਦ ਬੰਬੇ ਆ ਕੇ ਕੰਮ ਕਰਨਾ ਥੋੜ੍ਹਾ ਆਸਾਨ ਹੋ ਜਾਂਦਾ ਹੈ।
ਹੂੰ।
ਇੰਨੀਆਂ ਸਾਰੀਆਂ ਨੌਕਰੀਆਂ ਵੀ ਕਿੱਥੋਂ ਲਿਆਊਗੀ ਸਰਕਾਰ ਕਿ ਸਾਰਿਆਂ ਨੂੰ ਨੌਕਰੀਆਂ ਹੀ ਮਿਲ ਜਾਣ, ਸਾਰਿਆਂ ਨੂੰ ਉਹੀ ਹੋ ਜਾਏ।
ਹਾਂਜੀ ਹਾਂਜੀ ਹਾਂਜੀ।
ਤਾਂ ਅਗਰ ਕੁਛ ਲੋਕ ਇਸ ਲਾਈਨ 'ਚ ਜਾਣਾ ਚਾਹੁੰਦੇ ਨੇ ਤਾਂ ਸਰਕਾਰ ਨੂੰ ਕਰਨਾ ਚਾਹੀਦਾ।
ਅੱਜ ਅਸੀਂ ਆਏ ਹਾਂ Mumbai ਮਹਾਨਗਰੀ ਦੇ ਵਿੱਚ Gulshan Pandey ਜੀ ਪਾਸ, ਜਿਨ੍ਹਾਂ ਨੂੰ ਆਮ ਕਰਕੇ ਜਨਤਾ Police Inspector ਦੇ ਰੋਲ ਦੇ ਵਿੱਚ Crime Petrol ਤੋਂ ਜਾਣਦੀ ਆ, ਅਤੇ ਹੁਣ ਅਸੀਂ ਉਹਨਾਂ ਨਾਲ ਕੁਛ ਵਿਚਾਰ ਸਾਂਝੇ ਕਰਦੇ ਹਾਂ। Gulshan Pandey ਜੀ, ਪਹਿਲਾਂ ਤਾਂ ਆਪਣੀ ਜ਼ਿੰਦਗੀ ਦੀ ਸ਼ੁਰੂਆਤ ਤੋਂ ਦੱਸੋ ਸਾਨੂੰ ਵੀ ਆਪ ਇਸ ਲਾਈਨ 'ਚ ਐਂਟਰੀ ਕਿਵੇਂ ਹੋਈ ਤੁਹਾਡੀ?
ਮੈਂ ਜੀ ਤੁਹਾਡੇ ਚੈਨਲ ਦੇ ਸਾਰੇ ਦਰਸ਼ਕਾਂ ਨੂੰ ਪਹਿਲਾਂ ਸਤਿ ਸ੍ਰੀ ਅਕਾਲ ਕਰਦਾ ਜੀ। ਮੈਂ Gulshan Pandey, ਮੈਂ ਪਟਿਆਲਾ 'ਚ ਪੈਦਾ ਹੋਇਆ ਜੀ।
ਠੀਕ ਹੈ ਜੀ।
ਪਟਿਆਲਾ ਹੀ ਮੇਰੀ ਪੜ੍ਹਾਈ ਹੋਈ ਹੈ ਜੀ। ਪਹਿਲਾਂ ਮੈਂ ਖਾਲਸਾ ਸੇਖ ਜੱਥਾ ਹਾਈ ਸਕੂਲ ਸੀਗਾ ਪਟਿਆਲਾ 'ਚ, ਉੱਥੇ ਪੜ੍ਹਿਆ ਮੈਂ 10ਵੀਂ ਤੱਕ। ਉਹ ਤੋਂ ਬਾਅਦ ਮਹਿੰਦਰਾ ਕਾਲਜ 'ਚ ਐਡਮਿਸ਼ਨ ਹੋਈ ਅਤੇ ਸ਼ੌਕ ਨਾਟਕਾਂ ਦਾ ਬਹੁਤ ਰਿਹਾ ਜੀ, ਮੈਂ ਨਾਟਕਾਂ 'ਚ ਹੀ ਕੰਮ ਕਰਦਾ ਰਿਹਾ ਅਤੇ ਉਹਦੇ ਚੱਕਰ 'ਚ ਮੈਂ ਪੜ੍ਹਾਈ ਵੱਲ ਧਿਆਨ ਦਿੱਤਾ ਹੀ ਨਹੀਂ ਗਾ ਅਤੇ ਮੈਂ BA fail ਹੋ ਗਿਆ ਜੀ।
ਠੀਕ ਹੈ ਜੀ।
ਮੈਨੂੰ ਕੋਈ ਖੈਰ ਅਫਸੋਸ ਨਹੀਂ ਹੈ ਇੰਨਾ, ਮਗਰ ਮੈਂ ਫਿਰ ਵੀ ਜਿਹੜੇ ਦੇਖ ਰਹੇ ਨੇ ਉਹਨਾਂ ਨੂੰ ਮੈਂ ਦੱਸ ਦੇਵਾਂ ਕਿ ਕਿਸੇ ਵੀ ਲਾਈਨ 'ਚ ਜਾਣ ਲਈ ਪੜ੍ਹਾਈ ਸਭ ਤੋਂ ਜ਼ਰੂਰੀ ਮਾਧਿਅਮ ਹੈ।
ਹਾਂਜੀ ਹਾਂਜੀ ਹਾਂਜੀ।
ਪਲੀਜ਼ ਪਲੀਜ਼ ਪੜ੍ਹਾਈ ਬਹੁਤ ਚੰਗੀ ਤਰ੍ਹਾਂ ਕਰਿਓ। ਮੈਂ ਗੁੰਮਰਾਹ ਹੋ ਗਿਆ ਸੀ, ਮੈਨੂੰ ਕਿਸੇ ਨੂੰ ਐਂ ਲੱਗਿਆ ਕਿ ਬਈ Actor ਬਣਨ ਲਈ ਕਿਸੇ ਡਿਗਰੀ ਜਾਂ ਡਿਪਲੋਮਾ ਦੀ ਲੋੜ ਨਹੀਂ, ਇਸ ਲਈ ਮੇਰਾ ਪੜ੍ਹਾਈ ਵੱਲ ਧਿਆਨ ਹੈ ਨਹੀਂ ਸੀ। ਪਰ ਮੈਨੂੰ ਅੱਜ ਮਹਿਸੂਸ ਹੁੰਦਾ ਕਿ ਪੜ੍ਹਾਈ ਬਹੁਤ ਜ਼ਰੂਰੀ ਹੈ, ਸਾਡੀ ਜ਼ਿੰਦਗੀ ਦਾ ਸਭ ਤੋਂ ਜ਼ਰੂਰੀ ਅੰਗ ਹੈ ਪੜ੍ਹਾਈ, ਇਹ ਜ਼ਰੂਰ ਕਰਿਓ। ਅਤੇ ਮੈਂ ਕੀ ਦੱਸਾਂ ਜੀ, ਬਸ ਪਟਿਆਲਾ Theatre ਤੋਂ ਸ਼ੁਰੂ ਹੋਏ, ਫਿਰ ਉੱਥੇ Theatre ਕਰਦੇ ਕਰਦੇ ਵੱਡੇ ਸੀਨੀਅਰ ਐਕਟਰਸ ਨੇ ਬਹੁਤ ਕਿਹਾ ਵੀ ਤੂੰ ਬੰਬੇ ਲਾਇਕ ਹੈ, ਤੂੰ ਬੰਬੇ ਜਾ, ਅਤੇ 2003 'ਚ ਬੰਬੇ ਆ ਗਏ ਜੀ।
ਹੂੰ ਹੂੰ।
ਫਿਰ
ਠੀਕ ਹੈ ਜੀ। ਆ ਕੇ ਇੱਥੇ ਪਹਿਲੇ ਕਿਹੜੇ Serial ਤੋਂ ਜਾਂ ਕਿੱਥੋਂ ਕੰਮ ਸ਼ੁਰੂ ਕੀਤਾ ਆਪ ਜੀ ਨੇ?
ਮੈਂ ਸਰ ਕਿਉਂਕਿ ਪੈਸੇ ਆਪਣੇ ਕੋਲ ਹੈ ਨਹੀਂ ਸੀ, ਥੋੜ੍ਹੇ ਨੀਵੇਂ ਪਾਸਿਓਂ ਆਪਾਂ ਆਏ ਹਾਂ ਘਰ 'ਚ, ਅਤੇ ਮੈਂ ਉੱਥੇ ਪਟਿਆਲੇ Theatre ਕਰਦੇ ਕਰਦੇ, ਕਿਉਂਕਿ Theatre, Punjabi Theatre ਸਾਡੀ ਬਦਨਸੀਬੀ ਹੈ ਕਿ Punjabi Theatre 'ਚ ਪੈਸਾ ਨਹੀਂ ਗੇ, ਲੋਕ ਨਾ ਦੇਖਣ ਲਈ ਵੀ ਨਹੀਂ ਆਉਂਦੇ ਫ੍ਰੀ 'ਚ ਵੀ, ਇਸ ਕਰਕੇ ਨਾ ਥੋੜ੍ਹਾ ਔਖਾ ਸੀਗਾ, ਪੈਸੇ ਪੂਸੇ ਤਾਂ ਹੁੰਦੇ ਨਹੀਂ ਸੀ।
ਹੂੰ ਹੂੰ ਹੂੰ। ਹਾਂਜੀ ਹਾਂ। ਹਾਂਜੀ ਹਾਂਜੀ। ਹੂੰ ਹੂੰ।
ਫਿਰ ਇਸ ਚੱਕਰ 'ਚ ਮੈਂ ਕਢਾਈ ਕਰਨਾ ਸਿੱਖਿਆ, ਸਿਲਾਈ ਕਰਨਾ ਸਿੱਖਿਆ ਅਤੇ ਮੈਂ ਬੰਬੇ ਜਦੋਂ ਆਇਆ ਅਤੇ ਮੈਂ ਸਿਲਾਈ ਦੀ ਮਸ਼ੀਨ ਲੈ ਕੇ ਆਇਆ ਸੀ ਆਪਣੇ ਨਾਲ, ਕਿਉਂਕਿ ਪੈਸੇ ਹੈ ਨਹੀਂ ਸੀ, ਅਤੇ ਉਹਦੇ ਨਾਲ ਹੀ ਸਟਰਗਲ ਕਰਦੇ ਕਰਦੇ ਮੈਂ ਸਭ ਤੋਂ ਪਹਿਲਾਂ ਮੇਰਾ Serial ਸੀਗਾ Junior Ji.
ਠੀਕ ਠੀਕ। ਹੂੰ ਹੂੰ ਹੂੰ। ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ,
ਤੇ ਉਸ ਤੋਂ ਬਾਅਦ ਅੱਗੇ ਜ਼ਿੰਦਗੀ ਦਾ ਦੌਰ ਕਿਵੇਂ ਚੱਲਿਆ?
ਉਹ <laughs> ਉਸ ਤੋਂ ਬਾਅਦ ਸਰ ਲੋਕਾਂ ਨੂੰ ਥੋੜ੍ਹਾ ਸਮਝ ਆਉਣ ਲੱਗ ਗਿਆ, ਮਤਲਬ ਆਪਾਂ ਨੂੰ ਕੰਮ ਬਹੁਤ ਇਮਾਨਦਾਰੀ ਨਾਲ ਆਪਾਂ ਕੀਤਾ, ਕਿਉਂਕਿ Theatre 'ਚ ਬਹੁਤ ਸਾਲ ਦਿੱਤੇ ਸੀਗੇ, ਤਾਂ ਆਪਣੇ ਛੋਟੇ ਛੋਟੇ ਰੋਲ ਵੀ ਲੋਕਾਂ ਨੂੰ ਬਹੁਤ ਪਸੰਦ ਆਏ।
ਪੜਾਅਵਾਰ।
ਤਾਂ ਹੌਲੀ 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 ਕਰਦੇ Crime Petrol ਆ ਗਿਆ ਲਾਈਫ 'ਚ, ਫਿਰ ਸਾਰਾ ਕੁਝ ਚੇਂਜ ਹੋ ਗਿਆ ਜੀ।
ਤੇ ਹੁਣ ਤੁਸੀਂ ਜਦੋਂ ਆਮ ਜ਼ਿੰਦਗੀ ਦੇ ਵਿੱਚ ਇੰਸਪੈਕਟਰ ਦਾ ਰੋਲ ਕਰਦੇ ਹੋ Crime Petrol ਦੇ ਵਿੱਚ, ਜਦੋਂ ਬਾਹਰ ਜਾਂਦੇ ਹੋ ਤਾਂ ਲੋਕ ਤੁਹਾਨੂੰ ਜ਼ਿਆਦਾ ਇੰਸਪੈਕਟਰ?
<laughs> ਨਹੀਂ, ਮੈਨੂੰ ਬੜਾ ਪਿਆਰ ਪੁਲਿਸ ਵੱਲੋਂ ਵੀ ਮਿਲਦਾ ਜੀ, ਕਿਉਂਕਿ ਮੈਂ ਆਲਮੋਸਟ ਸਾਰੇ ਜਿੰਨੇ ਵੀ ਸਟੇਟਸ ਹੈ ਸਾਰਿਆਂ ਦੀ ਪੁਲਿਸ ਦਾ ਰੋਲ ਕੀਤਾ ਹੋਇਆ। ਹਰ ਵਾਰ ਨਵੀਂ ਕਹਾਣੀ ਤੇ ਨਇਆ ਇੰਸਪੈਕਟਰ, ਇੰਸਪੈਕਟਰ ਮੈਂ ਹੀ, ਮੇਰਾ ਨਾਮ ਅਲੱਗ, ਕੇਸ ਅਲੱਗ ਹੁੰਦਾ ਸੀਗਾ।
ਠੀਕ ਹੈ ਜੀ।
ਤੇ ਮੈਂ ਆਲਮੋਸਟ ਸਾਰੇ ਸਟੇਟਸ Punjab ਦੇ ਕੀਤੇ, ਆਪਣੇ ਇੰਡੀਆ ਦੇ ਕੀਤੇ ਹੋਏ ਹੈ।
ਹੂੰ।
ਤੇ ਪੁਲਿਸ ਵੱਲੋਂ ਹਾਂ ਮਿਲਦਾ, ਬੜਾ ਪਿਆਰ ਮਿਲਦਾ। ਮੈਂ Punjab ਹੁਣ ਸੀਗਾ ਪਿੱਛੇ, ਮੈਂ ਜਲੰਧਰ ਇੱਕ ਸ਼ੂਟਿੰਗ ਕਰ ਰਿਹਾ ਸੀ ਇੱਕ ਵੈਬ ਸੀਰੀਜ਼ ਦੀ, ਪੰਜਾਬੀ ਵੈਬ ਸੀਰੀਜ਼ ਹੈ ਜੀ ਲਾਲ ਸਲਾਮ।
ਠੀਕ।
ਉਸ ਦੌਰਾਨ ਅਸੀਂ ਪੁਲਿਸ ਸਟੇਸ਼ਨ ਦੇ ਵਿੱਚ ਹੀ ਸ਼ੂਟ ਕੀਤਾ ਤੇ ਉੱਥੇ ਦੇ ਸਾਰੇ ਜਿੰਨੇ ਵੀ ਪੁਲਿਸ ਕਰਮੀ ਸੀਗੇ, ਬੜਾ ਪਿਆਰ ਉਹਨਾਂ ਨੇ, ਬੜਾ ਸਤਿਕਾਰ ਕੀਤਾ ਜੀ।
ਠੀਕ। ਹਾਂਜੀ ਹਾਂਜੀ। ਜਿਵੇਂ ਹੁਣ ਤੁਸੀਂ ਦੱਸਿਆ ਵੀ ਜਿਵੇਂ ਆਪਣੇ Punjab ਦੇ ਵਿੱਚ Punjab ਸਰਕਾਰ ਵੱਲੋਂ Theatre ਵਾਲੇ ਕੋਈ ਜ਼ਿਆਦਾ ਧਿਆਨ ਨਹੀਂ ਦਿੱਤਾ ਜਾਂਦਾ, ਉਹਦੇ ਬਾਰੇ ਕੋਈ ਤੁਸੀਂ ਦੋ ਸ਼ਬਦ ਜੋ ਸੁਝਾਅ Punjab ਸਰਕਾਰ ਨੂੰ ਬਈ।
ਨਹੀਂ ਦਿੱਤਾ, ਹਾਂਜੀ। ਮੈਂ ਦੱਸਾਂ ਜੀ, ਕਿਉਂਕਿ ਰੋਜ਼ਗਾਰ ਅੱਜ ਇਹ ਜਿਹੜਾ ਸਾਡਾ ਲਾਈਨ ਹੈ ਨਾ, ਪਹਿਲਾਂ ਇਹਨੂੰ ਬਹੁਤ ਉਹਦੀ ਨਜ਼ਰ ਨਾਲ ਦੇਖਦੇ ਸੀ ਵੀ ਇਹ ਤਾਂ ਕਿਸੇ ਕੰਮ ਦਾ ਨਹੀਂ ਹੈ, ਭੰਡ ਮਰਾਸੀ ਟਾਈਪ ਕਹਿੰਦੇ ਹੁੰਦੇ ਸੀਗੇ।
ਹਾਂਜੀ ਹਾਂਜੀ।
ਹੁਣ ਸਾਡੇ ਮਤਲਬ ਜਿੰਨੀ ਵੀ ਕਮਿਊਨਿਟੀਜ਼ ਹੈ, ਸਿਰਫ Punjab ਨਹੀਂ, ਹਰ ਪਾਸੋਂ ਨਾ ਬੱਚੇ Theatre ਵੱਲ ਆਉਣਾ ਚਾਹੁੰਦੇ ਨੇ, ਫਿਲਮਾਂ ਵੱਲ ਆਉਣਾ ਚਾਹੁੰਦੇ ਨੇ। Theatre ਜਿਹੜਾ ਬੇਸਿਕ ਇੱਕ ਟ੍ਰੇਨਿੰਗ ਦੇ ਦਿੰਦਾ ਤੁਹਾਨੂੰ, ਉਸ ਤੋਂ ਬਾਅਦ ਬੰਬੇ ਆ ਕੇ ਕੰਮ ਕਰਨਾ ਥੋੜ੍ਹਾ ਆਸਾਨ ਹੋ ਜਾਂਦਾ ਹੈ। ਅਤੇ ਕਿਉਂਕਿ ਇੰਨੀਆਂ ਸਾਰੀਆਂ ਨੌਕਰੀਆਂ ਵੀ ਕਿੱਥੋਂ ਲਿਆਊਗੀ ਸਰਕਾਰ ਕਿ ਸਾਰਿਆਂ ਨੂੰ ਨੌਕਰੀਆਂ ਹੀ ਮਿਲ ਜਾਣ, ਸਾਰਿਆਂ ਨੂੰ ਉਹੀ ਹੋ ਜਾਏ।
ਹਾਂਜੀ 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 ਹਾਂਜੀ।
ਤਾਂ ਅਗਰ ਕੁਛ ਲੋਕ ਇਸ ਲਾਈਨ 'ਚ ਜਾਣਾ ਚਾਹੁੰਦੇ ਨੇ ਤਾਂ ਸਰਕਾਰ ਨੂੰ ਕਰਨਾ ਚਾਹੀਦਾ ਹੈ। ਵੈਸੇ ਪਟਿਆਲਾ ਹੈ, ਭਾਸ਼ਾ ਵਿਭਾਗ ਵਗੈਰਾ ਕਾਫੀ ਹੈਲਪ ਕਰਦੇ ਨੇ, ਆਡੀਟੋਰੀਅਮ ਵਗੈਰਾ ਬਣਾਏ ਹੋਏ ਨੇ ਪਟਿਆਲਾ ਸਾਡਾ।
ਹਾਂਜੀ ਹਾਂ।
ਵੈਸੇ Punjab ਵੀ ਕਾਫੀ ਹੱਦ ਤੱਕ ਕੰਮ ਤਾਂ ਹੋ ਰਿਹਾ, ਪਰ ਥੋੜ੍ਹਾ ਹੋਰ ਇਹਨੂੰ ਵਧਾਇਆ ਜਾਏ। ਜਿੰਨੇ ਵੀ ਲੋਕ ਪ੍ਰੀ ਐਮੇਚਿਓਰ Theatre ਵੀ ਕਰ ਰਹੇ ਨੇ, ਉਹਨਾਂ ਨੂੰ ਵੀ ਥੋੜ੍ਹੀ ਹੈਲਪ ਹੋ ਜਾਏ ਨਾ, ਤਾਂ ਮੇਰੇ ਖਿਆਲ ਨਾਲ ਬਹੁਤ ਅੱਛਾ ਹੋ ਸਕਦਾ ਹੈ। ਅਸੀਂ ਕਲਾ ਦੇ ਫੀਲਡ 'ਚ ਬਹੁਤ ਅੱਗੇ ਜਾ ਸਕਦੇ ਹਾਂ।
ਹੂੰ। Punjab ਨਾਲ ਤੁਹਾਡੇ ਬਹੁਤ ਗੂੜ੍ਹੇ ਸੰਬੰਧ ਰਹੇ ਨੇ ਬਚਪਨ ਤੋਂ ਲੈ ਕੇ, ਤੇ ਪੰਜਾਬੀ ਹੋਣ ਦੇ ਨਾਤੇ ਇੱਥੇ ਆ ਕੇ ਕੋਈ ਮੁਸ਼ਕਲ ਤਾਂ ਨਹੀਂ ਪੈਦਾ ਆਈ ਤੁਹਾਨੂੰ Mumbai ਦੇ ਵਿੱਚ?
<laughs> ਨਾ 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 ਜੀ, ਮੈਂ ਐਕਚੁਅਲੀ ਕਿਉਂਕਿ ਮੈਂ ਬੇਸਿਕਲੀ ਪੰਜਾਬੀ ਨਹੀਂ ਹਾਂ, ਮਗਰ ਮੈਂ ਪੰਜਾਬੀ ਹੋ ਗਿਆ ਕਿਉਂਕਿ ਉਹ ਪੈਦਾ ਉੱਥੇ ਹੋਇਆ।
ਹਾਂਜੀ ਹਾਂਜੀ।
ਮੇਰੀ ਮਾਂ ਬੋਲੀ ਪੰਜਾਬੀ ਹੋ ਗਈ, ਕਿਉਂਕਿ ਮੈਂ ਪੜ੍ਹਾਈ ਊੜੇ ਐੜੇ ਤੋਂ ਸ਼ੁਰੂ ਕੀਤੀ ਹੈ। ਪਹਿਲੀ ਮੇਰੀ ਲੈਂਗੁਏਜ ਪੰਜਾਬੀ ਹੈ।
ਹਾਂਜੀ
ਜਿਵੇਂ ਕ੍ਰਿਸ਼ਨ ਦਾ ਸੀਗਾ ਕਿ ਦੇਵਕੀ ਨੇ ਜਨਮ ਦਿੱਤਾ ਔਰ ਯਸ਼ੋਦਾ ਨੇ ਪਾਲਿਆ, ਮੇਰਾ ਵੀ ਉੱਦਾਂ ਹੀ ਹੈ ਜੀ। ਮੈਂ ਹਿੰਦੀ, ਮੰਮੀ ਮੇਰੇ ਹਿੰਦੀ ਭਾਸ਼ਾ ਵਾਲੇ ਸੀਗੇ ਅਤੇ ਯਸ਼ੋਦਾ ਪੰਜਾਬੀ ਮਾਤਾ ਨੇ ਪਾਲਿਆ।
ਹਾਂਜੀ।
ਅਤੇ ਮੈਨੂੰ ਇੰਨਾ ਔਖਾ ਇਸ ਲਈ ਨਹੀਂ ਹੋਇਆ ਕਿਉਂਕਿ ਮੇਰੀ ਹਿੰਦੀ ਵੀ ਓਨੀ ਕਲੀਅਰ ਸੀ ਜਿੰਨੀ ਪੰਜਾਬੀ ਹੈ।
ਤੇ Punjab ਦੀ ਜਾਂ ਨੌਜਵਾਨ ਦੇਸ਼ ਦੀ ਨੌਜਵਾਨ ਪੀੜ੍ਹੀ ਨੂੰ ਕੋਈ ਸੰਦੇਸ਼?
Punjab ਦੀ ਨੌਜਵਾਨ ਪੀੜ੍ਹੀ ਨੂੰ ਸਿਰਫ ਕਹਿਣਾ ਕਿ ਜੇ ਨਸ਼ਿਆਂ ਤੋਂ ਪਲੀਜ਼ ਮੁਕਤ ਰਹੋ, ਕਿਉਂਕਿ ਪਤਾ ਨਹੀਂ ਮੈਨੂੰ Punjab ਉਦੋਂ ਤਾਂ ਠੀਕ ਸੀਗਾ, ਵਿੱਚ ਜੇ ਮੈਂ ਬਹੁਤ ਸੁਣਿਆ ਕਿ ਆਪਾਂ ਨਸ਼ਿਆਂ ਵੱਲ ਡੁੱਬਦੇ ਜਾ ਰਹੇ ਹਾਂ।
ਹਾਂਜੀ ਹਾਂਜੀ।
ਪਲੀਜ਼ ਹੱਥ ਜੋੜ ਕੇ ਬੇਨਤੀ ਹੈ ਕਿ ਪਲੀਜ਼ ਨਾ ਕਰੋ। ਇਹ ਜ਼ਿੰਦਗੀ ਥੋੜ੍ਹੀ ਦੇਰ ਦਾ ਮਜ਼ਾ ਦਿੰਦੀ ਹੈ ਔਰ ਪੂਰੀ ਜ਼ਿੰਦਗੀ ਲਈ ਤੁਹਾਡੇ ਲਈ ਸਜ਼ਾ, ਤੁਹਾਡੇ ਮਾਪਿਆਂ ਲਈ ਸਜ਼ਾ ਹੈ। ਪਲੀਜ਼ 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 ਨਸ਼ਿਆਂ ਨੂੰ ਛੱਡ ਦਿਓ।
ਠੀਕ ਹੈ Gulshan Pandey ਜੀ, ਤੁਸੀਂ ਆਪਣੇ ਰੁਝੇਵਿਆਂ ਵਿੱਚੋਂ ਟਾਈਮ ਕੱਢ ਕੇ ਸਾਨੂੰ ਅੱਜ ਟਾਈਮ ਦਿੱਤਾ, ਸਾਡੇ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ।
Thank you so much ਜੀ। ਸਾਰੇ ਦਰਸ਼ਕਾਂ ਨੂੰ ਮੇਰਾ ਫੇਰ ਇੱਕ ਵਾਰ ਸਤਿ ਸ਼੍ਰੀ ਅਕਾਲ ਤੇ ਆਉਣ ਵਾਲੇ ਨਵੇਂ ਸਾਲ ਦੀਆਂ ਬਹੁਤ ਬਹੁਤ ਸ਼ੁਭ ਕਾਮਨਾਵਾਂ, ਤੇ ਤੁਸੀਂ ਤੇ ਸਾਡਾ ਸੂਬਾ, ਸਾਡਾ ਰੰਗਲਾ Punjab ਅੱਗੇ ਵੱਧਦਾ ਰਹੇ, ਸਾਰੇ ਪੰਜਾਬੀ ਅੱਗੇ ਵੱਧਦੇ ਰਹਿਣ। ਦੇਸ਼ ਦੇ ਅਸੀਂ ਸਿਰ ਦੇ ਤਾਜ ਹਾਂ, ਇਹ ਬਰਕਰਾਰ ਰਹੇ ਸਾਡਾ ਰੁਤਬਾ। ਸਭ ਤੋਂ ਵੱਧ ਅਸੀਂ ਅਨਾਜ ਪੈਦਾ ਕਰਦੇ ਹਾਂ, ਸਭ ਤੋਂ ਵੱਧ ਅਸੀਂ ਫੌਜ 'ਚ ਬੰਦੇ ਦਿੰਦੇ ਹਾਂ। Punjab ਵਰਗਾ ਦੂਜਾ ਕੋਈ ਸੂਬਾ ਹੈ ਹੀ ਨਹੀਂ ਇਸ ਦੇਸ਼ ਵਿੱਚ, ਔਰ ਪੂਰੀ ਦੁਨੀਆ ਲਈ ਮਾਣ ਹੈ ਸਾਡਾ Punjab, ਤੇ ਇੱਦਾਂ ਹੀ ਹੱਸਦਾ ਤੇ ਵਸਦਾ ਰਹੇ ਸਾਡਾ Punjab. ਸਤਿ ਸ਼੍ਰੀ ਅਕਾਲ ਜੀ।